ਸਭ ਤੋਂ ਪਹਿਲੇ જય ਸ਼੍ਰੀ ਰਾਮ ਮਰਦ ਮਾਤਾ ਦੀ ਜੈ ਅੱਜ ਬੜਾ ਮਨ ਖੁਸ਼ ਹੋਇਆ ਕਿ ਸਰ ਅਮਿਤ ਸਿੰਘ ਬਿੱਟੂ ਜੀ ਮੈਂਬਰ ਪਾਰਲੀਮੈਂਟ ਕਾਂਗਰਸ ਪਾਰਟੀ ਛੱਡ ਕੇ ਬੀਜੇਪੀ ਵਿੱਚ ਸ਼ਾਮਲ ਹੋ ਗਏ ਨੇ ਮੈਂ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਅਤੇ ਅਮਿਤ ਸ਼ਾਹ ਜੀ ਦਾ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਨੇ ਅਤੇ ਪੂਰੀ ਜੇਪੀ ਨੱਡਾ ਜੀ ਦਾ ਅਤੇ ਪੂਰੀ ਸਮੁੱਚੀ ਬੀਜੇਪੀ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਹ ਰਵਨੀਤ ਸਿੰਘ ਬਿੱਟੂ ਜੀ ਨੂੰ ਅੱਛੇ ਆਦਮੀ ਨੂੰ ਸ਼ਾਮਲ ਕੀਤਾ ਸਾਹ ਰਵਨੀਤ ਸਿੰਘ ਬਿੱਟੂ ਜੀ ਕੌਣ ਨੇ ਇਹ ਤੀਸਰੀ ਵਾਰ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਬਣੇ ਦੋ ਵਾਰ ਲੁਧਿਆਣਾ ਤੋਂ ਇੱਕ ਵਾਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਬਿਆਨ ਸਿੰਘ ਜੀ ਦੇ ਪੁੱਤਰ ਨੇ ਸ਼ਹੀਦ ਮੁੱਖ ਮੰਤਰੀ ਸਾਹਿਬ ਬਿਆਨ ਸਿੰਘ ਜੀ ਦੇ ਮੈਨੂੰ ਬੜੀ ਖੁਸ਼ੀ ਹੋਈ ਆ ਮੈਂ ਹੁਣ ਇਹਦੇ ਨਾਲ ਨਾਲ ਤੁਹਾਨੂੰ ਇੱਕ ਪਹਿਲਾਂ ਹੀ ਬੇਨਤੀ ਕਰਦਾ ਪਿਆ ਸਾਰੇ ਪੰਜਾਬ ਦੇ ਦੇ ਭੈਣਾ ਭਰਾਵਾਂ ਬਜ਼ੁਰਗਾਂ ਮਤਾਂਵਾਂ ਨੂੰ ਵੀ ਜਿਵੇਂ ਸਾਰ ਰਵਨੀਤ ਸਿੰਘ ਬਿੱਟੂ ਜੀ ਭਾਜਪਾ ਸ਼ਾਮਲ ਹੋਏ ਨੇ ਨਾ ਉਸੇ ਤਰ੍ਹਾਂ ਹੀ ਹਰ ਘਰ ਦਾ ਵਿਅਕਤੀ ਪ੍ਰਧਾਨ ਮੰਤਰੀ ਸ਼੍ਰੀ ਨਿੰਦਰ ਮੋਦੀ ਦੀ ਨੀਤੀਆਂ ਨੂੰ ਖੁਸ਼ ਹੋ ਕੇ ਕਿ ਹਰ ਬੰਦਾ ਜਿਹੜੀ ਹਰ ਘਰ ਦੇ ਮੈਂਬਰ ਸਾਰੇ ਹੀ ਬੀਜੇਪੀ ਚ ਸ਼ਾਮਲ ਹੋ ਜਾਣ ਕਿਉਂਕਿ ਪ੍ਰਧਾਨ ਮੰਤਰੀ ਸ਼੍ਰੀ ਨਿੰਦਰ ਮੋਦੀ ਜੀ ਨੇ ਸਾਡੇ ਸਿੱਖਾਂ ਲਈ ਜਿਆ ਗੁਰਦੁਆਰਾ ਸਾਹਿਬ ਅਸ਼ਰੀ ਕਰਤਾਰਪੁਰ ਤੋਂ ਪਾਕਿਸਤਾਨ ਵਿੱਚ ਉਹਦਾ ਰਸਤਾ ਖੋਲਿਆ ਤਾਂ ਕਿ ਸਾਡੇ ਲੋਕਾਂ ਨੂੰ ਉੱਥੇ ਜਾਣਾ ਲੋਕਾਂ ਦੇ ਪਹਿਲਾਂ ਅਰਦਾਸਾਂ ਸਿਗੀਆਂ ਪੂਰੀਆਂ ਹੋਈਆਂ ਪ੍ਰਧਾਨ ਮੰਤਰੀ ਸ਼੍ਰੀ ਨਿੰਦਰ ਮੋਦੀ ਜੀ ਦੀਆਂ ਕਿਰਪਾ ਰਹੀ ਸਾਨੂੰ ਆਸਾਨ ਪਰਾਮੋਸ਼ ਨਹੀਂ ਬਣਨਾ ਆਸਾਨ ਮੰਦ ਬਣਨਾ ਪ੍ਰਧਾਨ ਮੰਤਰੀ ਸ਼੍ਰੀ ਨਿੰਦਰ ਮੋਦੀ ਜੀ ਦਾ ਉਸ ਤੋਂ ਬਾਅਦ 12370 ਤੋੜੀ ਜੰਮੂ ਗੋਵੀ ਮੇਰੇ ਸੁਖ ਸ਼ਾਂਤੀ ਆ ਜੰਮੂ ਗੋਵੀ ਮੇਰੇ ਕੋਈ ਹੱਲਾ ਗੁੱਲਾ ਨਹੀਂ ਹੋ ਰਿਹਾ ਅੱਗੇ ਲੋਕਾਂ ਨੇ ਪੱਥਰ ਮਾਰਦੇ ਸੀ ਮਿਲਟਰੀ ਦੇ ਆਰਮੀ ਦੇ ਤੁਹਾਨੂੰ ਪਤਾ ਹੈ ਸਾਰਿਆਂ ਨੂੰ ਫਿਰ 33% ਬੋਰਡ ਦਾ ਅਧਿਕਾਰ ਦਿੱਤਾ ਮਹਿਲਾਵਾਂ ਨੂੰ ਫਿਰ ਸਭ ਤੋਂ ਵੱਡੀ ਗੱਲ ਭਗਵਾਨ ਸ਼੍ਰੀ ਰਾਮ ਮੰਦਰ ਅਜੁੱਧਿਆ ਵਿੱਚ ਕਾਂਗਰਸ ਪਾਰਟੀ ਕੁਝ ਨਹੀਂ ਕਰ ਸਕੀ ਸੀ ਮੰਦਰ ਬਣਾਇਆ ਬੜੀ ਲੋਕ ਖੁਸ਼ੀ ਹੋ ਰਹੀ ਹੈ ਸਨਾਤਨ ਪ੍ਰੇਮੀਆਂ ਨੂੰ ਉਸ ਤੋਂ ਬਾਅਦ ਫਿਰ ਅਬੂ ਧਾਬੀ ਡਵਾਈ ਵਿੱਚ ਮੰਦਿਰ ਬਣਾਇਆ ਕਿੱਡੀ ਵੱਡੀ ਗੱਲ ਆ ਇਸ ਕਰਕੇ ਪਤਾ ਨਹੀਂ ਹੋਰ ਕਿੰਨੇ ਹੋਰ ਲੰਬੀ ਵੀਡੀਓ ਚਲੀ ਜਾਊਗੀ ਇਸ ਕਰਕੇ ਮੈਂ ਦੁਬਾਰਾ ਫਿਰ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਹੱਥ ਜੋੜ ਕੇ ਸ਼੍ਰੀ ਅਮਿਸ਼ਾਹ ਜੀ ਦਾ ਪੂਰੀ ਸਮੂਚੀ ਟੀਮ ਦਾ ਜੇਪੀ ਨੱਡਾ ਸਾਹਿਬ ਜੀ ਦਾ ਧੰਨਵਾਦ ਕਰਦਾ ਮਾਂ ਜਿਹੜਾ ਰਵੀ ਸਿੰਘ ਬਿੱਟੂ ਜੀ ਨੂੰ ਤੁਸੀਂ ਸ਼ਾਮਲ ਕੀਤਾ ਵਾ ਹੁਣ ਇਸੇ ਤਰ੍ਹਾਂ ਹੀ ਦੁਬਾਰਾ ਫਿਰ ਮੈਂ ਕਹਿ ਰਿਹਾ ਸਾਰੇ ਲੋਕ ਪੰਜਾਬ ਦੇ ਲੋਕ ਬੀ ਜੀ